ਤੋ ਮੈਂ ਇਹ ਕਹਿ ਰਿਹਾ ਸੀਗਾ ਵੀ ਇਹ ਜਿਹੜਾ ਟਰੰਪ ਦੀਆਂ ਜਿਹੜੀਆਂ ਸਟੇਟਮੈਂਟਸ ਨੇ ਨਾ, ਉਹਨਾਂ ਦਾ ਜਿਹੜਾ ਉਹਦਾ ਇੱਕ ਇਹ ਨੈਗੋਸ਼ੀਏਟ ਕਰਨ ਦਾ ਤਰੀਕਾ ਹੈਗਾ। ਤੇ ਉਹਨੂੰ ਕੀ ਕਰਦਾ ਵੀ ਹਰ ਇੱਕ ਜਿਹੜਾ ਸਾਰੀ ਦੁਨੀਆ ਉਹਨੂੰ ਦੇਖ ਰਹੀ ਹੈ ਐਜ਼ ਅ ਪੋਲੀਟੀਸ਼ੀਅਨ। ਉਹ ਪੋਲੀਟੀਸ਼ੀਅਨ, ਜੇ ਤੁਸੀਂ ਇਹਨੂੰ ਦੇਖੋਗੇ ਪੋਲੀਟੀਸ਼ੀਅਨ ਤੌਰ ਤੇ, ਉਹਦੇ ਚ ਬਹੁਤ ਤੁਹਾਨੂੰ ਹੋਰ ਤਰ੍ਹਾਂ ਲੱਗੂਗਾ ਉਹ। ਉਹਨੂੰ ਤੁਸੀਂ ਕਿਸੇ ਆਈਡੀਓਲੋਜੀ ਦੇ ਹਿਸਾਬ ਦੇ ਨਾਲ ਕਿਸੇ ਬਕਸੇ 'ਚ ਨਹੀਂ ਪਾ ਸਕਦੇ ਵੀ ਇਹ ਰਾਈਟ ਹੈ, ਇਹ ਸੈਂਟਰ ਹੈ, ਇਹ ਲੈਫਟ ਹੈ। ਨੋ,
ਉਹ ਟਰੰਪ ਹੀ ਆ, ਉਹ ਸਿਰਫ ਟਰੰਪ ਹੀ ਆ।
ਹਾਂ, ਬਿਲਕੁਲ। ਸੋ ਉਹ ਦੇਖੋ, ਜਿਹੜੇ ਬੰਦੇ ਨੇ ਕਦੇ ਕੋਈ ਕੌਂਸਲ ਦੀ ਇਲੈਕਸ਼ਨ ਨਹੀਂ, ਕੋਈ ਐਮਐਲਏ, ਐਮਪੀ ਨਹੀਂ, ਕੋਈ ਸਕੂਲ ਟਰਸਟੀ ਦੀ, ਸਿੱਧੀ ਇੱਕੋ ਇਲੈਕਸ਼ਨ ਲੜੀ ਹੈ, 69 ਸਾਲ ਦੀ ਉਮਰ 'ਚ ਚੁੱਪ ਕਰਕੇ ਉਹ ਆਪਦਾ ਬਣ ਗਿਆ। ਉਹੀ ਬੰਦੇ ਜਿਹੜੇ ਪਹਿਲਾਂ ਉਹਦੇ ਵਿੱਚ ਜਦੋਂ ਇੰਟਰਵਿਊ ਕਰਦੇ ਸੀ ਆਪਣੇ ਚੈਨਲ ਦੇ ਉੱਤੇ, ਗੋਡੇ 'ਚ ਗੋਡੇ ਫਸਾ ਕੇ ਬਹਿੰਦੇ ਸੀ ਉਹ ਆਪਣੇ ਓਪਰਾ ਵਿਨਫਰੀ ਵਰਗੇ, ਤੇ ਉਹ ਵੜ ਕੇ ਸਾਰੇ ਬੰਦੇ ਫਿਰ ਉਹਦੇ ਉਲਟ ਵੀ ਹੋ ਗਏ ਹਨ। ਸਾਰੇ ਪੋਲੀਟੀਸ਼ੀਅਨ ਵੀ ਉਹਦੇ ਉਲਟ ਹੋ ਗਏ, ਈਵਨ ਉਹਦੇ ਆਪਣੇ ਡੈਮੋਕ੍ਰੈਟ ਦੇ ਵਿੱਚੋਂ ਵੀ, ਦੂਜੇ ਚੋਂ। ਤੇ ਉਹਦਾ ਇਹ ਇੱਕ ਨੈਗੋਸ਼ੀਏਟ ਕਰਨ ਦਾ ਤਰੀਕਾ ਹੈ ਵੀ ਤੁਸੀਂ ਵੱਡੀ ਸਾਰੀ ਇੱਕ ਜੇ ਗੱਲ ਕਰਦੇ ਹੋ ਤੇ ਉਹਦੇ ਨਾਲ ਕੀ ਹੋਊਗਾ, ਜਿਹੜਾ ਦੂਜਾ ਬੰਦਾ ਟੇਬਲ ਤੇ ਆਊਗਾ, ਉਹ ਕੁਛ ਨਾ ਕੁਛ ਪਹਿਲਾਂ ਹੀ ਕੰਪਰੋਮਾਈਜ਼ ਕਰਕੇ ਆਪਣਾ ਐਨ ਚੰਗੀ ਤਰ੍ਹਾਂ ਕੰਸੀਡਰ ਕਰਕੇ ਆਊਗਾ। ਸੋ ਕਦੇ ਵੀ Canada ਤੇ USA ਦਾ ਇਹੋ ਜਿਹੀ ਗੱਲ ਨਹੀਂ ਹੋਊਗੀ। ਹਾਂ, ਜਿਵੇਂ ਮੈਂ ਪਹਿਲਾਂ ਕਹਿ ਰਿਹਾ ਸੀ, ਹੁਣ ਇੱਥੇ ਗੱਲ ਇਹ ਸਟਾਰਟ ਹੋ ਗਈ, ਐਵਰੇਜ ਬੰਦਾ ਕਹਿਣ ਲੱਗ ਗਿਆ ਵੀ ਅਸੀਂ ਸਾਡੀ ਜਿਹੜੀ ਲਿਵਿੰਗ ਸਟੈਂਡਰਡ ਹੈ, ਉਹਦੇ ਨਾਲੋਂ ਪਿਛਲੇ 20-25 ਸਾਲਾਂ ਵਿੱਚ 40% ਮਤਲਬ ਥੱਲੇ ਆ ਗਿਆ, ਹਨਾ। ਤੋ ਵੀ ਇਹ ਮਾੜੀ ਗੱਲ ਨਹੀਂ ਹੈ ਜੇ ਸਾਡੀ ਕਾਮਨ ਕਰੰਸੀ ਬਣ ਜਾਵੇ, ਸਾਡੀ ਇੱਕੋ ਜਿਹੀ ਲੈਂਗੁਏਜ ਹੈ, ਅਸੀਂ ਇੱਥੇ ਆਉਣੇ ਜਾਂਦੇ ਹਾਂ, ਸਾਡੇ ਬਾਰਡਰ ਵੀ ਇਸ ਤਰ੍ਹਾਂ ਹੈ ਨਹੀਂ ਗੇ। ਤੇ ਜਿਹੜੇ ਸਾਡੇ ਜੇ ਇਹੋ ਜਿਹੀ ਸਿਚੁਏਸ਼ਨ ਕੋਈ ਕ੍ਰੀਏਟ ਹੋ ਜਾਵੇ ਵੀ ਜਿਹੜੇ ਲੋਕਾਂ ਨੂੰ ਜਾਣ ਜੂਣ ਵਾਸਤੇ ਕੋਈ ਔਖਾ ਨਾ ਹੋਵੇ, ਇਹ L1 visa, ਕਦੇ E2 visa, ਕਦੇ TN visa, ਕਦੇ ਉਹ ਵੀਜ਼ਾ, ਕਦੇ ਆਹ ਵੀਜ਼ਾ, ਉਹ ਜਿਹੜੀ ਬਿਊਰੋਕ੍ਰੇਸੀ ਦੀ ਜਿਹੜੀ ਲੇਅਰ ਹੈਗੀ, ਉਹ ਸਾਰੀ ਖਤਮ ਹੋ ਜਾਣ, ਲੋਕੀ ਇੱਕ ਦੂਜੇ ਥਾਂ ਦੇ ਉੱਤੇ ਆਪਣੀਆਂ ਜੌਬ ਜੂਬ ਕਰ ਸਕਣ, ਜਿਵੇਂ ਯੂਰਪੀ ਯੂਨੀਅਨ ਸੀ। ਕੋਈ ਇਸ ਤਰ੍ਹਾਂ ਦੀ ਮਾੜੀ ਗੱਲ ਨਹੀਂ ਹੈ ਉਹ, ਨਾ ਤਾਂ ਉਹਨਾਂ ਵਾਸਤੇ ਮਾੜੀ ਗੱਲ ਹੈ, ਨਾ ਇੱਥੇ ਸਾਡੇ ਵਾਸਤੇ ਮਾੜੀ ਗੱਲ ਹੈ। ਉਹ ਅੱਜ ਕੱਲ੍ਹ ਹੁਣ ਇਹ ਗੱਲਾਂ ਹੋਣ ਲੱਗ ਗਈਆਂ ਲੋਕਾਂ ਦੇ ਮਨਾਂ ਦੇ ਵਿੱਚ। ਉਹ ਆਪਣੇ ਜਿਹੜੇ ਪੋਲੀਟੀਸ਼ੀਅਨਸ ਨੇ ਜਾਂ ਜਿਹੜੇ ਆਪਣੇ ਇਲੈਕਟਡ ਬੰਦੇ ਨੇ, ਉਹਨਾਂ ਦੇ ਵਿੱਚ ਇਹ ਗੱਲਾਂ ਹੋਣ ਲੱਗ ਗਈਆਂ। So he has his own weird way of having the conversation start in other people's minds about him.
ਪਰ ਤੁਸੀਂ ਹੈਰੀ ਜੀ ਜਿਹੜੀ ਗੱਲ ਕੀਤੀ ਆ, ਇਹ ਬੜੀ ਦਿਲਚਸਪ ਆ ਕਿ ਜਿਹੜਾ ਟਰੰਪ ਆ, ਉਹਨੂੰ ਆਪਾਂ ਕਿਸੇ ਪੋਲੀਟੀਕਲ ਮੋਲਡ ਦੇ ਵਿੱਚ ਨਹੀਂ ਪਾ ਸਕਦੇ, ਲੇਕਿਨ ਜੋ ਉਹਨਾਂ ਨੇ ਕਿਹਾ ਵਾ, ਉਹਦੇ ਨਾਲ ਇੱਕ ਚਰਚਾ ਸ਼ੁਰੂ ਹੋ ਗਈ ਆ। ਸੋ ਕੀ ਕੈਨੇਡੀਅਨਸ ਵਰੀਡ ਆ ਵੀ ਉਹਨਾਂ ਦੀ ਹੋਂਦ ਜਿਹੜੀ ਆ ਖਤਰੇ 'ਚ ਆ ਤੇ ਸ਼ਾਇਦ ਜੇ ਉਹ ਅਮਰੀਕਾ ਦੇ ਨਾਲ ਰਲੇਵਾ ਹੋ ਜਾਏ ਤੇ ਉਹ ਬਚ ਸਕਦੇ ਆ?
ਨਹੀਂ, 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 ਕੋਈ ਜਿਹੜੇ ਵੀ ਲੋਕੀ ਥੋੜ੍ਹੇ ਜਿਹੇ, ਦੇਖੋ, ਇਹ ਹੁੰਦਾ ਵੀ ਜਿਹੜੇ ਪੋਲੀਟੀਕਲ ਬੰਦੇ ਆ ਨਾ, ਪੋਲੀਟੀਕਲ ਬੰਦਿਆਂ ਨੇ ਤਾਂ ਉਸ ਦੀ ਗੱਲ ਨੂੰ ਮਤਲਬ ਹੋਰ ਤਰੀਕੇ ਨਾਲ ਲੈਣਾ ਹੈਗਾ। ਜਿਹੜੇ ਬੰਦੇ ਯਾਨੀ ਇਹੋ ਜਿਹੀ ਪੋਜੀਸ਼ਨ 'ਚ ਬੈਠੇ ਨੇ, ਉਹਨਾਂ ਦਾ ਪੋਸਚਰ ਹੈ ਵੀ ਆਹ ਗੱਲ ਆ ਗਈ ਆ, ਇਹਨੂੰ ਮੈਂ ਆਪਣਾ ਪੋਲੀਟੀਕਲ ਪੋਸਚਰ ਨੂੰ ਠੀਕ ਕਰਨ ਵਾਸਤੇ ਜਾਂ ਉਹਨੂੰ ਤਗੜਾ ਕਰਨ ਵਾਸਤੇ ਇਹਨੂੰ ਮੈਂ ਕਿਵੇਂ ਲੈਣਾ ਹੈਗਾ, ਉਹ ਉਸ ਤਰ੍ਹਾਂ ਉਹ ਬੰਦੇ ਕਰ ਰਹੇ ਨੇ। ਐਵਰੇਜ ਬੰਦਾ ਜਿਹੜਾ ਹੈਗਾ, ਉਹ ਐਡਾ ਕੋਈ ਵਰੀ ਨਹੀਂ ਹੈ, ਉਹਨੂੰ ਇਹ ਵੀ ਪਤਾ ਵੀ ਇਹ ਹੋ ਨਹੀਂ ਸਕਦਾ ਹੈ, ਕਿਉਂਕਿ ਜਿਹੜੇ ਦੇਖੋ, ਪਹਿਲੇ ਸਾਡੇ Canada ਦੇ ਵਿੱਚ ਵੀ ਜਿਹੜੇ ਅਲੱਗ-ਅਲੱਗ ਜਿਹੜੇ ਆਪਣੇ ਨੇਟਿਵਸ ਨੇ, ਉਹਨਾਂ ਦੀਆਂ ਜਿਹੜੀਆਂ ਕਿੰਨੀਆਂ ਟ੍ਰੀਟੀਜ਼ ਨੇ। ਇਹ ਤਾਂ ਨਹੀਂ ਵੀ ਇਹ ਜਾ ਕੇ ਤੁਸੀਂ ਇੱਕ ਵਾਰੀ ਝਰੀਟ ਮਾਰਦੇ ਤੇ ਇੱਧਰ ਹੋ ਜਾਊਗਾ। ਤੇ is a very complicated system ਜਿਹੜਾ ਹੈ ਸਾਰਾ।
ਸੋ ਇੱਕ ਤੇ ਇਹ ਮਸਲਾ ਹੋ ਗਿਆ। ਦੂਸਰਾ ਇਹ ਦੱਸੋ ਕਿ Justin Trudeau ਦੇ resignation ਦੇ ਨਾਲ ਜਾਂ ਜੇ ਤਬਦੀਲੀ ਹੁੰਦੀ ਹੈ Canada ਦੇ ਵਿੱਚ, ਉਹਦੇ ਨਾਲ ਭਾਰਤ ਦੇ ਰਿਸ਼ਤਿਆਂ ਵਿੱਚ ਕੀ ਫਰਕ ਪਊਗਾ ਔਰ Punjab ਤੇ ਕੀ ਅਸਰ ਹੋਊਗਾ?
ਜੀ, Punjab ਦੇ ਉੱਤੇ ਇਹਦੇ ਨਾਲ ਬਹੁਤ ਮਾੜਾ ਅਸਰ ਪਊਗਾ ਤੇ ਜਿਹੜੇ ਪੰਜਾਬੀਆਂ ਦੇ ਉੱਤੇ, ਖਾਸ ਕਰਕੇ ਸਿੱਖਾਂ ਦੇ ਇਹਦੇ ਉੱਤੇ ਬਹੁਤ ਮਾੜਾ ਅਸਰ ਪਊਗਾ, ਹੈ ਨਾ। ਕੋਈ ਹੁਣ ਤੁਹਾਡੇ ਨਾਲ ਪਹਿਲਾਂ ਮਲਹੋਤਰਾ ਸਾਹਿਬ ਵੀ ਗੱਲ ਕਰ ਰਹੇ ਸੀਗੇ ਵੀ ਉਹ ਜਿਹੜਾ ਉੱਥੇ ਇੱਕ ਬੰਦਾ ਜਿਹੜਾ ਮਰ ਗਿਆ, ਉਹ ਐਡੀ ਕੋਈ ਵੱਡੀ ਗੱਲ ਨਹੀਂ ਹੈ। ਬੰਦਾ ਨਹੀਂ ਮਰਿਆ, ਇੱਕ ਦੂਸਰੇ ਨੇਸ਼ਨ ਨੇ ਆ ਕੇ ਆਪਣੇ ਬੰਦੇ ਹਾਇਰ ਕਰਕੇ ਉਹ ਬੰਦਾ ਮਰਵਾਇਆ। ਇੱਕ ਸਿਟੀਜ਼ਨ ਹੈ ਜਿਹੜਾ ਇਹਨਾਂ ਮੁਲਕਾਂ ਵਾਸਤੇ ਇੱਕ ਸਿਟੀਜ਼ਨ ਦੂਜੀ ਕੰਟਰੀ ਦੇ ਹਾਈ ਕਮਿਸ਼ਨ, ਜਿਹੜੇ ਮਿਸ਼ਨ ਆਫਿਸ ਆਪਦੇ ਵਿੱਚ ਰਲ ਕੇ ਤੁਹਾਨੂੰ ਮਾਰ ਦੇਣ, ਇਹ ਬਹੁਤ ਵੱਡੀ ਗੱਲ ਹੈ, ਹੈ ਨਾ, ਬਹੁਤ ਵੱਡੀ ਗੱਲ ਹੈ। ਐਂਡ ਇੱਕ ਤਾਂ ਹੁੰਦਾ ਨਾ ਵੀ ਉਹੀ ਇਹ ਹਵਾ 'ਚ ਗੱਲਾਂ ਨੇ।
ਹੂੰ ਹੂੰ ਹੂੰ
ਇਹ ਹਾਊਸ ਆਫ ਕਾਮਨ ਦੇ ਵਿੱਚ ਇੱਕ ਐਨਡੀਪੀ ਦਾ ਐਮਪੀ ਹੈ ਚਾਰਲੀ ਐਂਗਸ, ਉਹਨੇ ਇਹ ਸਵਾਲ ਪੁੱਛਿਆ ਸੀਗਾ ਵੀ ਸੀਸਸ ਇਹਨੂੰ ਪੁੱਛਦੀ ਹੈ ਪੀਅਰ ਪੋਲੀਏ ਨੂੰ ਵੀ ਪਿਛਲੇ 48 ਘੰਟਿਆਂ ਵਿੱਚ 1,70,000 ਮੈਂਬਰ ਕਿਵੇਂ ਸਾਈਨ ਕੀਤੇ, ਸਾਨੂੰ ਦੱਸ।
ਹੂੰ ਹੂੰ ਹੂੰ
ਠੀਕ ਹੈ, ਮੰਦਰਾਂ ਦੇ ਵਿੱਚ ਜਾ ਕੇ ਆ ਕੇ, ਜਿਹੜਾ ਮੈਨੂੰ ਹੁਣ ਉਹਦਾ ਨਾਂ ਨਹੀਂ ਆਉਂਦਾ, ਮੰਦਰਾਂ ਵਿੱਚ ਆ ਕੇ ਜਿਹੜੇ ਆਪਣੇ ਸੰਤ ਸਮਝੇ ਜਾਂਦੇ ਨੇ ਲੋਕੀ, ਉਹਨਾਂ ਤੋਂ ਆ ਕੇ ਇਕੱਠ ਇਕੱਠ ਕਰਾ ਕੇ, ਉਹਨਾਂ ਦੇ ਹੱਥ ਖੜੇ ਕਰਾ ਕੇ ਵੀ सनातन धर्म ने अगर दुनिया में राज करना है तो इसको ਵੋਟ ਪਾਣੀ ਪੜੇਗੀ। ਠੀਕ ਹੈ, ਉਹ ਜਿਹੜੀਆਂ ਚੀਜ਼ਾਂ ਨੇ ਵੀ ਉਹ ਕਲੀਅਰੈਂਸ ਨਹੀਂ ਉਹ ਲੈ ਰਿਹਾ। ਹੋ ਸਕਦਾ ਇਹ 'ਚ ਪਤਾ ਕੀ ਹੈ, ਜਿਹੜੀ ਕੈਨੇਡੀਅਨ ਜਿਹੜੀ ਪੋਲਿਟਿਕਸ ਹੈ, ਇਸ ਵਕਤ ਐਸੇ ਪੜਾਅ ਦੇ ਉੱਤੇ, ਪਿਵਟਲ ਪੁਆਇੰਟ ਤੇ ਖੜੀ ਹੈ, ਕੱਲ ਨੂੰ ਕੁਝ ਵੀ ਹੋ ਸਕਦਾ ਹੈ ਇੱਥੇ ਜਦੋਂ 31 ਤਰੀਕ ਨੂੰ ਉਹ ਰਿਪੋਰਟ ਆਉਣੀ ਹੈ। And it is also possible ਵੀ ਜਿਹੜਾ ਪੀਅਰ ਪੋਲੀਏ ਵੀ ਉਸ ਲਿਸਟ 'ਚ ਹੋਵੇ ਤੇ ਉਸ ਨੂੰ ਉਹ ਜਿਹੜੀ ਉਹ ਪਾਰਟੀ ਤੋਂ ਰਿਜ਼ਾਈਨ ਵੀ ਕਰਨਾ ਪੈ ਸਕਦਾ। ਠੀਕ ਹੈ।
ਸੋ ਕਾਫੀ ਅਨਸਰਟਨਟੀ ਲੱਗ ਰਹੀ ਹੈ ਤੁਹਾਡੀ ਗੱਲ ਤੋਂ ਮੈਨੂੰ ਕਿ Canada ਦੀ ਪੋਲਿਟਿਕਸ ਦੇ ਵਿੱਚ।
ਪਹਿਲੀ ਗੱਲ ਹੈ, ਜਿਹੜੀ ਇਲੈਕਸ਼ਨ ਦੀ ਗੱਲ ਹੈ, ਇਹ ਉਹ ਇਲੈਕਸ਼ਨ ਜਿਹੜੀ ਹੈ, ਉਹ ਇਹ ਜ਼ਰੂਰੀ ਨਹੀਂ ਵੀ ਇਹ ਬਸ ਜਦੋਂ ਮਾਰਚ 24 ਨੂੰ ਪਾਰਲੀਮੈਂਟ ਆ ਗਈ ਤੇ ਉਸ ਤੋਂ ਬਾਅਦ 36 ਦਿਨਾਂ ਬਾਅਦ ਹੋਈ ਵੋਟਾਂ ਪੈ ਜਾਣਗੀਆਂ, ਨਹੀਂ। ਕਿਉਂਕਿ ਉਸ ਤੋਂ ਬਾਅਦ ਪਹਿਲੀ ਗੱਲ ਹੈ ਉਹਨਾਂ ਦੀ ਲੀਡਰਸ਼ਿਪ ਹੋਣੀ ਹੈ। ਕਦੇ ਵੀ ਕੋਈ ਲੀਡਰਸ਼ਿਪ ਹੈ 4-5 ਮਹੀਨੇ ਤੋਂ ਘੱਟ ਸਮਾਂ ਨਹੀਂ ਲੈਂਦੀ। ਸੋ ਮਿਡ ਮਈ ਤੇ ਜੂਨ ਤੋਂ ਪਹਿਲਾਂ ਤਾਂ ਹੋ ਹੀ ਨਹੀਂ ਸਕਦੇ ਕਿਸੇ ਤਰੀਕੇ ਨਾਲ ਵੀ, ਪਰ ਇਹਨਾਂ ਨੇ ਖਿੱਚ ਖਿੱਚ ਕੇ ਅਕਤੂਬਰ ਤੱਕ ਜਦੋਂ ਹੋਣੀ ਹੈ, ਅਕਤੂਬਰ ਤੱਕ ਲੈ ਕੇ ਜਾਣਗੇ, ਬਿਲਕੁਲ ਜਦੋਂ ਉਹਦੀ ਡੇਟ ਸੀ, ਪਰ ਉਦੋਂ ਵੱਧ ਵੀ ਸਕਦੀ ਹੈ।
ਓਕੇ, ਸੋ ਕਾਫੀ ਅਨਸਰਟਨਟੀ ਹੈ ਇਸ ਵੇਲੇ Canada ਦੇ ਵਿੱਚ।
ਬਾਕੀ ਮੈਂ ਤੁਹਾਨੂੰ ਇੱਕ ਲਾਸਟ ਇਹ ਗੱਲ ਹੈ ਨਾ, ਜਿਹੜੇ ਐਜ਼ ਏ ਕੈਨੇਡੀਅਨ ਮੇਰਾ ਇਹ ਬਲੀਫ ਹੈ ਵੀ ਜਿਹੜੀ ਕੋਈ ਵੋਲੰਟੀਅਰ ਆਰਗੇਨਾਈਜੇਸ਼ਨ ਹੋਵੇ ਜਿਹਦੇ ਵਿੱਚ ਕੋਈ ਫੋਰਨ ਪਾਵਰ ਦੀ ਇਨਫਲੂਐਂਸ ਹੋਵੇ, ਉਹਦਾ ਕਦੇ ਵੀ ਕੋਈ ਬੰਦਾ ਮੈਂਬਰ ਨਹੀਂ ਬਣਦਾ ਹੁੰਦਾ ਕੰਫਰਟੇਬਲੀ। ਤੇ ਅਸੀਂ ਇਹ ਕੰਟਰੀ ਦੀ ਜਿਹੜੀ ਵਾਗਡੋਰ ਹੈ, ਇੱਕ ਉਸ ਪਾਰਟੀ ਨੂੰ ਮਤਲਬ ਦੇਣ ਜਾ ਰਹੇ ਹਾਂ ਜਿਹਦੇ ਵਿੱਚ ਐਕਚੁਅਲੀ ਫੋਰਨ ਜਿਹੜੀ ਪਾਵਰ ਉਹਦੀ ਇਨਵੋਲਵਮੈਂਟ ਹੈ ਤੇ ਉਹ ਵੱਡੇ ਲੈਵਲ ਤੇ ਹੈ।
Okay, very important. Thank you, thank you, Harry Dhaliwal ਜੀ।